ਪ੍ਰਦਰਸ਼ਨੀ ਇਸ ਗੱਲ ਕਰਕੇ ਲਗਾਈ ਜਾ ਰਹੀ ਹੈ, ਜਿਹੜਾ ਮਨਰੇਗਾ ਕਾਨੂੰਨ ਬਣਿਆ ਇਹਨੂੰ ਕਾਨੂੰਨ ਮੁਤਾਬਕ ਲਾਗੂ ਨਹੀਂ ਕਰਿਆ ਜਾ ਰਿਹਾ, ਜਿਹੜੀਆਂ ਕਿ ਮਨਰੇਗਾ ਦੇ ਵਿੱਚ ਬਹੁਤ ਜ਼ਿਆਦਾ ਧਾਂਦਲੀਆਂ ਹੋ ਰਹੀਆਂ ਨੇ।
ਕਿ ਕਿਸ ਤਰ੍ਹਾਂ ਦੀਆਂ ਧਾਂਦਲੀਆਂ ਹੋ ਰਹੀਆਂ?
ਤੇ ਧਾਂਦਲੀ ਇਸ ਤਰ੍ਹਾਂ ਦੀ ਨੇ ਕਿ ਦੇਖੋ, ਇੱਕ ਪਹਿਲਾਂ ਤਾਂ ਆਫਲਾਈਨ ਹਾਜ਼ਰੀ ਲੱਗਦੀ ਸੀ ਅਤੇ ਪਤਾ ਨਹੀਂ ਸੀ ਲੱਗਦਾ ਹੈਗਾ ਕੌਣ ਕੰਮ 'ਤੇ ਕੌਣ ਗਿਆ ਨਹੀਂ ਗਿਆ ਹੈਗਾ, ਅਤੇ ਉਹਨਾਂ ਦੇ ਪੈਸੇ ਪਾਏ ਜਾਂਦੇ। ਅਤੇ ਜਦੋਂ ਜੇ ਪਿੰਡ ਦੇ ਵਿੱਚ ਕੋਈ ਕਹਿੰਦਾ ਵੀ ਸੀਗਾ ਵੀ ਇਹ ਬੰਦਾ ਕੰਮ 'ਤੇ ਨਹੀਂ ਗਿਆ, ਇਹਦੇ ਪੈਸੇ ਪਾਤੇ, ਉਹ ਕਹਿ ਦਿੰਦੇ ਤੇ ਸਬੂਤ ਕੀ ਹੈ। ਤਾਂ ਹੁਣ ਔਨਲਾਈਨ ਹਾਜ਼ਰੀ ਲੱਗਣ ਲੱਗ ਗਈ। ਔਨਲਾਈਨ ਹਾਜ਼ਰੀ ਲੱਗਣ ਦਾ ਕਾਰਨ ਇਹ ਸੀਗਾ ਵੀ ਹੋ ਸਕਦਾ ਵੀ ਭ੍ਰਿਸ਼ਟਾਚਾਰ ਖਤਮ ਹੋ ਜਾਵੇ ਅਤੇ ਸਬੂਤ ਹੋ ਜਾਣਗੇ, ਲੋਕ ਡਰਨਗੇ ਇਸ ਗੱਲ ਤੋਂ ਵੀ ਸਾਡਾ ਸਬੂਤ ਨਾ ਕਿਤੇ ਚਲਿਆ ਜਾਵੇ। ਪਰ ਇਹਨਾਂ ਨੇ ਉਹਦੀਆਂ ਵੀ ਚੋਰ ਮੋਰੀਆਂ ਲੱਭ ਲਈਆਂ ਵੀ ਕਿਸ ਤਰ੍ਹਾਂ ਅਸੀਂ ਭ੍ਰਿਸ਼ਟਾਚਾਰ ਨੂੰ ਬੜਾਵਾ ਦੇ ਸਕਦੇ ਹਾਂ, ਸਹਿ ਦੇ ਸਕਦੇ ਹਾਂ। ਉਹ ਇਹ ਪ੍ਰਦਰਸ਼ਨੀ ਦਰਸਾ ਰਹੀ ਹੈ ਸਾਡੀ ਜੋ ਲਗਾਈ ਗਈ ਹੈ ਵੀ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਕਿਹੜੇ ਕਿਹੜੇ ਤਰੀਕੇ ਨਾਲ ਹੋਇਆ ਹੋਇਆ। ਉਹ ਪ੍ਰਦਰਸ਼ਨੀ ਦੇ ਰਾਹੀਂ ਸਾਰਾ ਇਹ ਲਾਇਆ ਕਿ ਕਿਵੇਂ ਗਲਤ ਹਾਜ਼ਰੀਆਂ ਪਈਆਂ ਨੇ, ਇੱਕ ਬੰਦੇ ਨੇ ਦੋ ਜਗ੍ਹਾ ਖੜ੍ਹ ਕੇ ਫੋਟੋ ਕਰਾਈ ਹੈ, ਘਰ ਬੈਠੇ ਬੰਦੇ ਦੀ ਦਿਹਾੜੀ ਪਈ ਆ ਅਤੇ ਸਿਰ ਨੂੰ ਤੇਲ ਲਾਉਂਦੀ ਬੀਬੀ ਘਰ ਬੈਠੀ ਆ, ਉਹਦੀ ਉਹਦੀ ਵੀ ਹਾਜ਼ਰੀ ਨਰੇਗਾ ਦੇ ਵਿੱਚ ਪਈ ਆ, ਔਨਲਾਈਨ ਹਾਜ਼ਰੀ ਚੜ੍ਹ ਰਹੀ ਆ। ਇੱਥੇ ਜਮਾਂ ਹੀ ਇਸ ਚੀਜ਼ ਦਾ ਡਰ ਨਹੀਂ ਹੈਗਾ ਵੀ ਦੇਖੋ ਤੁਸੀਂ ਇੱਕ ਘਰੇ ਬੈਠਾ ਹਾਜ਼ਰੀ ਪਾ ਰਿਹਾ ਬੰਦਾ ਕਿ ਕੰਮ 'ਤੇ ਅਸੀਂ ਹਾਜ਼ਰ ਦਿਖਾ ਰਹੇ ਹਾਂ ਉਹਨੂੰ, ਅਤੇ ਕਿਸ ਤਰ੍ਹਾਂ ਹੋ ਸਕਦਾ ਇਹ? ਤਾਂ ਐਦੋਂ ਬੜਾ ਭ੍ਰਿਸ਼ਟਾਚਾਰ ਤਾਂ ਕੋਈ ਹੋ ਨਹੀਂ ਸਕਦਾ। ਅਤੇ ਜਿਹੜੇ ਕਾਨੂੰਨ ਦੀ ਅਸੀਂ ਗੱਲ ਕਰਦੇ ਹਾਂ ਵੀ ਕਾਨੂੰਨ ਲਾਗੂ ਹੋਵੇ, ਲੋਕਾਂ ਨੂੰ ਰੁਜ਼ਗਾਰ ਮਿਲੇ, ਪਰ ਇੱਥੇ ਤਾਂ ਇਸ ਤਰੀਕੇ ਨਾਲ ਗੈਰ ਕਾਨੂੰਨੀ ਕੰਮ ਚੱਲ ਰਿਹਾ, ਤਾਂ ਕਾਨੂੰਨ ਮੁਤਾਬਕ ਲੋਕਾਂ ਨੂੰ ਰੁਜ਼ਗਾਰ ਕਿੱਥੋਂ ਮਿਲੂਗਾ? ਇਹ ਤਾਂ ਕਾਨੂੰਨ ਹੀ ਨਹੀਂ ਲਾਗੂ ਹੋ ਰਿਹਾ। ਤਾਂ ਅਸੀਂ ਇਹ ਕਹੇ ਮੰਗ ਕਰਦੇ ਹਾਂ ਵੀ ਜਿਹੜਾ ਕਾਨੂੰਨ ਬਣਿਆ, ਕਾਨੂੰਨ ਜਿਸ ਤਰ੍ਹਾਂ ਸਾਫ਼ ਸੁਥਰਾ ਲਿਖਿਆ ਗਿਆ ਐਕਟ ਦੇ ਵਿੱਚ, ਉਸੇ ਤਰ੍ਹਾਂ ਲੋਕਾਂ ਦਾ ਬਣਦਾ ਹੱਕ ਮਿਲੇ ਉਹਨਾਂ ਨੂੰ। ਜਿਹੜੇ ਵਰਕਰ ਹੱਕ ਮੰਗਦੇ ਨੇ ਲਿਖ ਕੇ ਕਾਨੂੰਨ ਮੁਤਾਬਕ, ਉਹ ਉਹਨਾਂ ਨੂੰ ਤਾਂ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਗੁੰਮਰਾਹ ਕਰਦੇ ਨੇ ਅਤੇ ਤੁਹਾਡੇ ਪੈਸੇ ਨਹੀਂ ਆਉਣੇ, ਤੁਹਾਡਾ ਇਹ ਹੋਣਾ, ਤੁਹਾਡਾ ਮੈਡੀਕਲ ਸਹੂਲਤ ਆ ਜਿਹੜੀ ਉਹ ਨਹੀਂ ਮਿਲਣੀ ਹੈਗੀ। ਤਾਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਜਿਹੜਾ ਕਿ ਦਫ਼ਤਰ ਕੋਈ ਅਰਜ਼ੀ ਲੈ ਕੇ ਆਉਂਦਾ ਜਾਂ ਉਹਨੂੰ ਰਿਸੀਵਿੰਗ ਨਹੀਂ ਦੇਣਾ। ਜਾਣੀ ਕਿ ਹੱਥ ਕੰਡਾ ਹਰ ਇੱਕ ਤਰੀਕੇ ਦਾ ਅਪਣਾ ਕੇ ਦੇਖਿਆ ਗਿਆ ਮਜ਼ਦੂਰਾਂ ਨਾਲ ਵੀ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਨਰੇਗਾ ਵਰਕਰ ਇਹਦੇ ਵਿੱਚ ਆਜ਼ਾਦ ਆ, ਅਰਜ਼ੀ ਦੇ ਕੇ ਕੰਮ ਲੈ ਸਕਦਾ, ਪਰ ਕੋਈ ਇੱਥੇ ਆਜ਼ਾਦ ਨਹੀਂ ਸਾਨੂੰ ਦਿਖ ਰਿਹਾ ਹੈਗਾ ਇੱਥੇ ਤਾਂ। ਪਰ ਕਾਨੂੰਨ ਮੁਤਾਬਕ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਗੁਲਾਮ ਕੀਤਾ ਜਾ ਰਿਹਾ। ਸੱਤਰ ਪਝੱਤਰ ਸਾਲ ਤੋਂ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਪਰ ਸਾਡੇ ਤਾਂ ਵਰਕਰ ਹਾਲੇ ਵੀ ਗੁਲਾਮ ਦੀ ਜ਼ਿੰਦਗੀ ਜੀ ਰਹੇ ਨੇ। ਅਸੀਂ ਚਾਹੁੰਦੇ ਕਿ ਇਹਨਾਂ ਨੂੰ ਜੋ ਮਨਰੇਗਾ ਕਾਨੂੰਨ ਆਜ਼ਾਦੀ ਦਿੰਦਾ, ਉਹ ਆਜ਼ਾਦੀ ਦੇ ਮੁਤਾਬਕ ਹੀ ਇਹਨਾਂ ਨੂੰ ਕੰਮ ਮਿਲੇ। ਅਤੇ ਜਿਹੜੀ ਇਹ ਭ੍ਰਿਸ਼ਟਾ
ਇਹ ਜਿਹੜੇ ਲੀ- ਇਹ ਸਾਰੇ ਸਾਰੇ ਐਲੀਜੀਬਲ ਨੇ ਹਨਾ ਕੰਮ ਦੇ ਮੁਤਾਬਕ ਇਹ?
ਹਾਂ, ਜਿਹੜੇ ਕਾਨੂੰਨ ਮੁਤਾਬਕ ਐਲੀਜੀਬਲ ਨੇ, ਜਿਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਹੱਕ ਦਿੱਤਾ ਜਾਵੇ।
ਜਿਹੜੇ ਬੰਦਿਆਂ ਨੇ ਕੰਮ ਮੰਗਿਆ ਹੀ ਨਹੀਂ, ਡਾਇਰੀ ਨੰਬਰ ਹੀ ਨਹੀਂ ਲੱਗਿਆ ਹੋਇਆ, ਡਿਸਪੈਚ ਨੰਬਰ ਹੈ ਹੀ ਨਹੀਂ ਹੈਗਾ ਰਜਿਸਟਰ ਦੇ ਵਿੱਚ ਦਰਜ, ਉਹਨਾਂ ਦੇ ਨਾਂ ਤੇ ਤਾਂ ਕੰਮ ਚੱਲ ਰਹੇ ਨੇ, ਹੁਣ ਵੀ ਚੱਲ ਰਹੇ ਨੇ, ਅੱਜ ਦੇ ਡੇਟ 'ਚ ਵੀ ਚੱਲ ਰਹੇ ਨੇ ਕੰਮ।
ਉਹ ਘਰੇ ਬੈਠੇ ਅਹ,
ਘਰੇ ਬੈਠੇ ਉਹ ਬੰਦੇ ਦੀਆਂ ਹਾਜ਼ਰੀਆਂ ਪੈਂਦੀਆਂ ਨੇ। ਜਿਵੇਂ ਕਿ ਲਾ ਲਓ ਜਾਲੀ ਪ੍ਰੋਜੈਕਟ ਨੇ, ਜਿਹੜੇ ਜਾਲੀ ਪ੍ਰੋਜੈਕਟ ਬਣਾਏ ਗਏ ਨੇ, ਉਹਨਾਂ ਕੰਮ ਹੋਣ ਵਾਲਾ ਹੀ ਨਹੀਂ ਹੈਗਾ ਉੱਥੇ। ਨੌਨ ਪ੍ਰੋਜੈਕਟ ਜਿਵੇਂ ਕਿ ਲਾ ਲਓ ਕੰਮ ਸੜਕ ਸੜਕ ਦਾ ਨਿਕਲਿਆ ਹੋਇਆ, ਟੋਬਾ ਸਫਾਈ ਕਰਾ ਰਹੇ ਨੇ, ਟੋਬੇ ਦਾ ਨਿਕਲਿਆ ਸਕੂਲ ਸਫਾਈ ਕਰਾ ਰਹੇ ਨੇ। ਜਿਹੜਾ ਪ੍ਰੋਜੈਕਟ ਪਾਸ ਹੁੰਦਾ ਉੱਥੇ ਕੰਮ ਨਹੀਂ ਕਰਾਇਆ ਜਾਂਦਾ, ਕਿਉਂਕਿ ਉਹ ਕੀ ਆ, ਉਹ ਦਬਦਬਾ ਰੱਖਿਆ ਹੋਇਆ ਬਣਾ ਕੇ ਵਰਕਰਾਂ ਦੇ ਉੱਤੇ ਵੀ ਜਿੱਥੇ ਸਰਪੰਚ ਜਾਂ ਅਧਿਕਾਰੀ ਕਹਿਣਗੇ ਕੰਮ ਸੋਨੇ ਉੱਥੇ ਹੀ ਕਰਨਾ। ਪਰ ਕਾਨੂੰਨ ਕਹਿੰਦਾ ਵੀ ਕੰਮ ਸੋਨੇ ਉੱਥੇ ਕਰਨਾ ਜਿੱਥੇ ਦਾ ਤੁਹਾਨੂੰ ਪਾਸ ਹੋਇਆ ਹੋਇਆ। ਦੋ ਦਿਨ ਪਹਿਲਾਂ ਉਹਨਾਂ ਨੂੰ ਸੂਚਿਤ ਕਰਨਾ ਮਨਰੇਗਾ ਵਰਕਰਾਂ ਨੂੰ ਵੀ ਤੁਹਾਡਾ ਇਸ ਜਗ੍ਹਾ ਦੇ ਉੱਤੇ ਕੰਮ ਨਿਕਲਿਆ ਹੋਇਆ, ਸੋਨੇ ਇਸ ਜਗ੍ਹਾ ਤੇ ਜਾ ਕੇ ਕੰਮ ਲੱਗਣਾ, ਅੱਠ ਵਜੇ ਸੋਨੇ ਹਾਜ਼ਰ ਹੋਣਾ। ਪਰ ਉੱਥੇ ਕੀ ਹੁੰਦਾ, ਵਰਕਰਾਂ ਨੂੰ ਕਹਿੰਦੇ ਨੇ ਤੁਸੀਂ ਐਂ ਕਰੋ, ਉਹ ਉਹ ਫਲਾਣੇ ਦੇ ਕਿਸੇ ਦੇ ਅਖੰਡ ਪਾਠ ਦਾ ਭੋਗ ਪੈਣਾ, ਤੁਸੀਂ ਉੱਥੇ ਜਾ ਕੇ ਸਾਫ਼ ਸਫਾਈ ਕਰਿਆਓ, ਜਾਂ ਫਲਾਣੇ ਤੋਂ ਕੋਈ ਹੋਰ ਪ੍ਰੋਗਰਾਮ ਮਿੱਥਿਆ ਹੋਇਆ ਉੱਥੇ ਜਾ ਕੇ ਕੰਮ ਕਰਿਆਓ, ਜਾਂ ਕਿਸੇ ਸਰਪੰਚ ਦੇ ਘਰੇ ਕੰਮ ਕਰਿਆਓ। ਇਸ ਗੱਲ ਦੇ ਉੱਤੇ ਵੀ ਬਹੁਤ ਜ਼ਿਆਦਾ ਧਾਂਦਲੀਆਂ ਹੋ ਰਹੇ ਨੇ। ਵਰਕਰਾਂ ਨੂੰ ਇਹ ਵਿਚਾਰਿਆਂ ਨੂੰ ਪਤਾ ਨਹੀਂ, ਹੱਕ ਨਹੀਂ ਵੀ ਸਾਡਾ ਹੱਕ ਕੀ ਆ, ਅਸੀਂ ਨੇ ਕੰਮ ਕਿੱਥੇ ਕਰਨਾ। ਇਹਨਾਂ ਨੂੰ ਤਾਂ ਇਹੀ ਹੈ ਵੀ ਜਿਵੇਂ ਅਧਿਕਾਰੀ ਤੇ ਕਿਸੇ ਨੇ ਕਹਿਤਾ ਵੀ ਉਵੇਂ ਕੰਮ ਹੋਊਗਾ, ਵੀ ਕਾਨੂੰਨ ਕਾਨੂੰਨ ਤਾਂ ਉਹਨੂੰ ਕਹਿੰਦੇ ਵੀ ਕਾਨੂੰਨ ਤਾਂ ਕੋਈ ਹੈ ਹੀ ਨਹੀਂ ਗੱਲਬਾਤ, ਵੀ ਇਹ ਤਾਂ ਤੁਹਾਨੂੰ ਐਵੇਂ ਗੁੰਮਰਾਹ ਕੀਤਾ ਜਾਂਦਾ। ਪਰ ਲੋਕਾਂ ਨੂੰ ਕਾਨੂੰਨ ਮੁਤਾਬਕ ਗੁੰਮਰਾਹ ਨਹੀਂ ਕੀਤਾ ਜਾਂਦਾ, ਕਾਨੂੰਨ ਮੁਤਾਬਕ ਲੋਕਾਂ ਨੂੰ ਹੱਕ ਦੱਸਿਆ ਜਾਂਦਾ। ਪਰ ਇਹ ਜਿਹੜਾ ਪ੍ਰਸ਼ਾਸਨ ਆ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਹ ਇਸ ਤਰੀਕੇ ਨਾਲ ਲੋਕਾਂ ਨੇ ਗੈਰ ਹਾਜ਼ਰੀਆਂ ਲਾ ਕੇ ਘਰ ਬੈਠਿਆਂ ਦੇ ਪੈਸੇ ਪਾ ਕੇ, ਅਤੇ ਜਿਨ੍ਹਾਂ ਨੇ ਕੰਮ ਮੰਗਿਆ, ਜਿਨ੍ਹਾਂ ਨੇ ਕੰਮ ਕੀਤਾ ਗਾ, ਉਹਨਾਂ ਨੂੰ ਉਹਨਾਂ ਦੇ ਪੈਸੇ ਨਹੀਂ ਪੈਂਦੇ। ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨਾ, ਆਧਾਰ ਕਾਰਡ ਲਿੰਕ ਨਹੀਂ, ਤੇਰਾ ਖਾਤਾ ਠੀਕ ਨਹੀਂ, ਇਸ ਤਰ੍ਹਾਂ ਦੇ ਸੋਸ਼ਲ ਡਾਏ ਜਾਂਦੇ ਨੇ ਕਿ ਤੁਹਾਡਾ ਪੈਸਾ ਨਹੀਂ ਪੈਂਦਾ ਹੈਗਾ।
ਤੁਸੀਂ ਅਧਿਕਾਰੀਆਂ ਨੂੰ ਤਾਂ ਮਿਲੇ ਹੋਵੋਗੇ, ਕੀ
ਅਧਿਕਾਰੀਆਂ ਨੂੰ ਬਹੁਤ ਜ਼ਿਆਦਾ ਮਿਲੇ ਆ ਅਤੇ ਧਰਨੇ ਪ੍ਰਦਰਸ਼ਨ ਵੀ ਹੋਏ ਨੇ, ਸ਼ਿਕਾਇਤਾਂ ਵੀ ਦਿੱਤੀਆਂ ਨੇ। ਅਸੀਂ ਪਿਛਲੇ ਹੋ ਗਏ ਬਾਰ੍ਹਵੇਂ ਮਹੀਨੇ ਦੇ ਵਿੱਚ ਸੱਤ ਤਰੀਕ ਨੂੰ ਅਸੀਂ ਡੀ ਸੀ ਸਾਹਿਬ ਨੂੰ, ਆਪਣੇ ਜ਼ਿਲ੍ਹੇ ਦੇ ਨੇ ਜਿਹੜੇ, ਉਹਨਾਂ ਨੂੰ ਇੱਕ ਸੌ ਛਪੰਜਾ ਸ਼ਿਕਾਇਤਾਂ ਦਿੱਤੀਆਂ ਨੇ, ਜਿਹਦੇ ਵਿੱਚ ਛਪੰਜਾ ਸ਼ਿਕਾਇਤਾਂ ਸਾਡੇ ਨਾਭੇ ਬਲਾਕ ਦੀਆਂ ਨੇ। ਪਰ ਗਰਾਊਂਡ ਲੈਵਲ 'ਤੇ ਉਹਨਾਂ ਨੇ ਕੋਈ ਜਿਹੜੀ ਕਾਰਵਾਈ ਉਹ ਜ਼ੀਰੋ ਕਰ ਰੱਖੀ ਹੈ, ਕੋਈ ਉਹਦੇ ਵਿੱਚ ਕਾਰਵਾਈ ਨਹੀਂ ਕੀਤੀ ਹਾਲ ਤੱਕ, ਜਿਹੜੇ ਕਹਿੰਦੇ ਤੇ ਅਸੀਂ ਦਸ ਦਿਨ ਦੇ ਵਿੱਚ ਕਾਰਵਾਈ ਕਰ ਦਾਂਗੇ।
ਹੁਣ ਕੀ ਮੰਗ ਆ ਤੁਹਾਡੀ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਕ ਮਨਰੇਗਾ ਜਿਹੜੀ ਇਹਨੂੰ ਕਾਨੂੰਨ ਮੁਤਾਬਕ ਲਾਗੂ ਕੀਤਾ ਜਾਵੇ, ਜਿਹਦਾ ਹੱਕ ਜੀ ਬਣਦਾ, ਜਿਹਨੇ ਕੰਮ ਕੀਤਾ ਕਾਨੂੰਨ ਮੁਤਾਬਕ ਉਹਨੂੰ ਇਹ ਸਮੇਂ ਸਿਰ ਪੇਮੈਂਟ ਹੋਵੇ, ਉਹਦਾ ਬਣਦਾ ਹੱਕ ਉਹਨੂੰ ਦਿੱਤਾ ਜਾਵੇ।
ਇਹ ਕਾਰਨ ਆ ਜੀ, ਇੱਕ ਨਾ ਸਰਕਾਰ ਨੇ ਦੇਖੋ ਜਿਹੜੀ ਭ੍ਰਿਸ਼ਟਾਚਾਰ ਸੀ ਉਹਨੂੰ ਬੰਦ ਕਰਨ ਦੇ ਵੋਟਾਂ ਤੋਂ ਪਹਿਲਾਂ ਹੀ ਯਤਨ ਕੀਤੇ ਸੀ ਵੀ ਅਸੀਂ ਭ੍ਰਿਸ਼ਟਾਚਾਰ ਹੋਣ ਨਹੀਂ ਦੇਵਾਂਗੇ ਪੰਜਾਬ ਦੇ ਵਿੱਚ। ਅਤੇ ਭ੍ਰਿਸ਼ਟਾਚਾਰ ਨੇ ਇੱਕ ਮਨਰੇਗਾ ਹੈ ਜਿਹਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਇੱਕ ਔਨਲਾਈਨ ਹਾਜ਼ਰੀ ਦਾ ਪ੍ਰਬੰਧ ਕਰਿਆ ਸੀ, ਅਤੇ ਔਨਲਾਈਨ ਹਾਜ਼ਰੀ ਦੇ ਵਿੱਚ ਵੀ ਇਹਨਾਂ ਨੇ ਚੋਰ ਮੋਰੀਆਂ ਕਰ ਲਈਆਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੋਈ ਘਰੇ ਬੈਠਿਆਂ ਦੀ ਹਾਜ਼ਰੀ ਲੱਗੀ ਹੋਈ ਆ, ਕੋਈ ਸਿਰ ਵਾਹ ਰਿਹਾ, ਕੋਈ ਆਪਣੇ ਅੰਦਰ ਬੈਠਾ ਹੀ ਹਾਜ਼ਰੀ ਲਵਾ ਰਿਹਾ। ਮਾਸਟਰੋਲ ਦੇ ਵਿੱਚ ਦੋ ਜਣਿਆਂ ਦੀ ਮਾਸਟਰ ਨਿਕਲਿਆ ਹੋਇਆ, ਤਿੰਨ ਜਣਿਆਂ ਦੀ ਹਾਜ਼ਰੀ ਲੱਗ ਰਹੀ ਆ। ਉਹ ਅਸੀਂ ਜਾਲੀ ਪ੍ਰੋਜੈਕਟ ਨੇ ਜਿੱਥੇ ਕੋਈ ਕੰਮ ਹੀ ਨਹੀਂ ਹੋਣੇ ਵਾਲਾ। ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਪ੍ਰਦਰਸ਼ਨੀ ਕਰਕੇ ਇੱਕ ਸਾਹਮਣੇ ਲੈ ਕੇ ਆਏ ਹਾਂ ਤਾਂ ਕਿ ਇਹਨਾਂ ਦੀ ਜਾਂਚ ਹੋ ਸਕੇ।
ਇਹ ਜਦੋਂ ਤੋਂ ਚੱਲਦਾ ਤਾਂ ਉਦੋਂ ਤੋਂ ਹੀ ਆ, ਜਦੋਂ ਤੋਂ ਮੰਨ ਕੇ ਚਲੋ ਮਨਰੇਗਾ ਦਾ ਆਨਲਾਈਨ ਹਾਜ਼ਰੀ ਦੇ ਵਿੱਚ ਸਾਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਹੁਣ ਇਹ ਨਹੀਂ ਹੋਊਗਾ, ਜਿਹੜਾ ਕਿ ਹੁਣ ਦੁਬਾਰਾ ਉਸ ਤੋਂ ਜ਼ਿਆਦਾ ਵੱਧ ਰਿਹਾ। ਅਗਲਾ ਸਾਡਾ ਇਹੀ ਰਹੂਗਾ ਜੀ, ਦੇਖੋ ਜਿਉਂ ਜਦੋਂ ਤੱਕ ਇਹ ਬੰਦ ਨਹੀਂ ਹੋਊਗਾ, ਅਸੀਂ ਐਵੇਂ ਹੀ ਇਹਨਾਂ ਦੀ ਪ੍ਰਦਰਸ਼ਨੀ ਅੱਗੇ ਤੋਂ ਅੱਗੇ ਵਧਾਉਂਦੇ ਰਹਾਂਗੇ ਰੋਜ਼ ਦੀ ਰੋਜ਼।
ਉੱਚ ਅਧਿਕਾਰੀ
ਅਧਿਕਾਰੀ ਨੂੰ ਅਸੀਂ ਜੀ ਡੀ ਸੀ ਤੱਕ, ਏ ਡੀ ਸੀ ਤੱਕ, ਜ਼ਿਲ੍ਹਾ ਪ੍ਰੀਸ਼ਦ ਨੂੰ ਮਿਲੇ ਹਾਂ ਅਤੇ ਵਾਰ-ਵਾਰ ਸਾਡੀ ਉਹਨਾਂ ਨਾਲ ਮੀਟਿੰਗ ਵੀ ਹੋਈ ਅਤੇ ਉਹਨਾਂ ਤੱਕ ਅਸੀਂ ਮਿੰਨਤਾਂ ਤਰਲੇ ਕਰ ਚੁੱਕੇ ਕਿ ਇਹ ਕਾਨੂੰਨ ਆ ਜਿਹੜਾ ਉਹਨੂੰ ਲਾਗੂ ਕਰਨ ਦੇ ਵਿੱਚ ਇਹ ਕੋਈ ਇੱਥੇ ਉਹਦੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਗਲਾ ਤਾਂ ਦੇਖੋ ਅਸੀਂ ਫਿਲਹਾਲ ਬਲਾਕ ਲੈਵਲ 'ਤੇ ਕਰਦੇ ਹਾਂ, ਅਸੀਂ ਫਿਰ ਜ਼ਿਲ੍ਹੇ ਲੈਵਲ 'ਤੇ ਵੀ ਕਰਾਂਗੇ ਪ੍ਰਦਰਸ਼ਨੀ ਦਾ।
ਤਿਆਰੀ ਹੈ ਜੀ।
ਸਾਨੂੰ ਵੀਰੇ ਜਦ ਸ਼ੈੱਡ ਪਾਇਆ ਸੀ ਨਾ ਸਾਡਾ, ਅਸੀਂ ਕਹਿੰਦੇ ਸੀ ਸਾਡਾ ਕੋਈ ਖਰਚਾ ਨਹੀਂ ਹੋਣਾ, ਕਹਿੰਦੇ ਵੀ ਇੱਕ ਰੁਪਈਆ ਨਹੀਂ ਲੱਗਣਾ, ਵੀ ਤੁਸੀਂ ਸ਼ੈੱਡ ਪਵਾ ਲਓ। ਅਸੀਂ ਕਿਹਾ ਠੀਕ ਹੈ ਵੀ ਸ਼ੈੱਡ ਪਵਾ ਲੈਂਦੇ ਹਾਂ ਅਸੀਂ। ਉਹ ਤੋਂ ਬਾਅਦ ਅਸੀਂ ਸ਼ੈੱਡ ਪਵਾ ਲਿਆ, ਸਾਨੂੰ ਕੋਈ ਪੈਸਾ ਨਹੀਂ ਆਇਆ ਗਾ। ਜਿਹੜਾ ਲੇਬਰ ਖਰਚਾ ਸੀ ਉਹ ਹੀ ਬਸ ਪਾਇਆ ਸਾਨੂੰ, ਹੋਰ ਕੋਈ ਪੈਸਾ ਨਹੀਂ ਪਾਇਆ ਸਾਨੂੰ। ਅਸੀਂ ਬੀਡੀਓ ਦਫ਼ਤਰ 'ਚ ਵੀ ਜਾਏ ਆਏ, ਸਾਰਿਆਂ ਕੋਲ ਜਾਏ, ਸਾਡਾ ਕੋਈ ਪੈਸਾ ਨਹੀਂ ਆਇਆ ਅਜੇ ਤੱਕ ਵੀ।
ਤੁਸੀਂ ਤੁਸੀਂ ਸ਼ੈੱਡ ਦਾ ਸਮਾਨ ਆਪ ਆਪ ਮੰਗਵਾਉਂਦਾ ਸੀ?
ਹਾਂ ਜੀ, ਅਸੀਂ ਆਪ ਲਿਆ ਕੇ ਪਾਇਆ ਗਾ, ਵਿਆਜੂ ਪੈਸੇ ਲੈ ਕੇ ਕਿਸੇ ਤੋਂ ਫੇਰ ਲਿਆਂਦਾ ਸੀ ਅਸੀਂ।
ਅਤੇ ਹੁਣ ਤੱਕ ਤੁਹਾਨੂੰ ਪੈਸੇ ਵਾਪਸ ਨਹੀਂ?
ਨਾ ਜੀ, ਪੈਸਾ ਕੋਈ ਵਾਪਸ ਨਹੀਂ ਮਿਲਿਆ ਸਾਨੂੰ।
ਕਿੰਨੇ ਪੈਸੇ ਕਹਿੰਦੇ ਸੀ ਤੁਹਾਨੂੰ ਦਿੱਤੇ ਜਾਣਗੇ?
ਸਾਨੂੰ ਜੀ ਸੱਠ ਹਜ਼ਾਰ ਦੱਸਿਆ ਸੀਗਾ।
ਕਿਹਾ ਸੀ, ਉਹ 'ਚੋਂ ਕਿੰਨੇ ਮਿਲੇ?
ਹਾਂ ਜੀ। ਉਹਦੇ ਚ ਕੀ ਹੈ, ਬਸ ਲੇਬਰ ਖਰਚਾ ਹੀ ਪਾਇਆ ਹੋਈ, ਅਸੀਂ ਸਾਲ ਭਰ ਕੰਮ ਨਹੀਂ ਕਰਿਆ ਨਰੇਗਾ 'ਚ, ਹੋਰ ਕੋਈ ਪੈਸਾ ਨਹੀਂ ਆਇਆ ਸਾਨੂੰ।
ਸਾਨੂੰ ਕੋਈ ਪੈਸਾ ਨਹੀਂ ਪਵਾਇਆ, ਠੀਕ ਹੈ। ਨਹੀਂ ਅਸੀਂ ਵੀ ਦੇਖ ਅਸੀਂ ਸਾਰਾ ਖਰਚਾ ਗੌਰ ਇਹਨਾਂ ਤੋਂ ਲੈ ਕੇ ਉਹ ਕਰਿਆ ਪਤਾ ਵਿਆਜ 'ਤੇ।
ਅੱਛਾ ਜੀ।
ਹਾਂ, ਕੋਈ ਪੈਸਾ ਨਹੀਂ ਪਿਆ ਸਾਨੂੰ।
ਕਿੰਨਾ ਪੈਸਾ ਕਹਿੰਦੇ ਸੀ ਤੁਹਾਨੂੰ ਦਿੱਤਾ ਜਾਊਗਾ ਕੋਈ?
ਸਾਨੂੰ ਭਾਈ ਕਰਦੇ ਕਹਿੰਦੇ, ਕੋਈ ਕਹਿੰਦੇ ਤੇ ਸੱਠ ਹਜ਼ਾਰ ਮਿਲ ਜੂ, ਕੋਈ ਕਹਿੰਦੇ ਇੰਨਾ ਮਿਲ ਜੂ, ਇੰਨਾ ਮਿਲ ਜੂ, ਕੋਈ ਪੈਸਾ ਨਹੀਂ ਪਿਆ ਸਾਨੂੰ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਹਾਂ ਪਰ ਜਿਹੜਾ ਸਾਡਾ ਖਰਚਾ ਹੋਇਆ ਵਾ ਉਹ ਸਾਨੂੰ ਦੇ ਸਕਦੇ ਨੇ ਆ ਦੇਣ ਸਾਨੂੰ। ਕਾਸੇ ਦਾ ਕੋਈ ਖਰਚਾ ਨਹੀਂ ਸਾਨੂੰ ਦਿੱਤਾ ਹੈਗਾ ਉਹਨਾਂ ਨੇ।